ਤੇਉ ਹੋਣਾ ਇਹ ਪੂਰੇ ਪੈਸੇ ਹਰੇ ਨਹੀਂ ਹੈ ਪਰ ਮੈਂ ਅੱਜ ਮੇਰੇ ਪੇਉਂਖਾ ਇਸ ਕਾ ਦਿੱਸਨ ਦੋਸਤੀ ਹੋਵੇ ਕਿ ਜੇ ਮੈਂ ਲੇਬਰ ਕਰਕੇ ਪੈਸੇ ਕਮਾ ਰਿਹਾ ਜਿਹੜੇ ਮੈਂ ਧਿਆੜੀ ਤੱਕ ਇਹਨੂੰ ਪੈਣ ਤਾਰੇ

ਪਹੁੰਚੇ ਹੋਏ ਸਰਦਾਰ ਹਰਦੀਪ ਸਿੰਘ ਜੇਪੇ ਢੱਲੋਂ ਸਾਹਿਬ ਉਹਨਾਂ ਦੇ ਨਾਲ ਉਹਨਾਂ ਦੀ ਟੀਮ ਦੇ ਮੈਂਬਰ ਸਾਹਿਬਾਨ ਆਪ ਆਪਣੀ ਪਾਰਟੀ ਦੀ ਰੀੜ ਦੀ ਹੱਤੀ ਜਿਨ੍ਹਾਂ ਨੇ ਦਿਨ ਰਾਤ ਸੇ ਕੀਤੀ ਪਾਰਟੀ ਨੂੰ ਖੜਾ ਕੀਤਾ साढ़े बलाक प्रताप साहबान सरकल प्रताप साहबान एस सी बैंक साड़ी टीम वोमेन बैंक टीम यूथ बैंक की टीम छोटे व्यापारी मजदूर और खास तौर पर आम आदमी पार्टी ओ ਯੋਧੇ ਬੈਂਚ ਕਰਕੇ ਕਹਿ ਰਹੇ ਹਨ ਕਿ ਟਕਸਾਲੀ ਆਪੂ ਜਿਨ੍ਹਾਂ ਨੇ ਆਮ ਆਦਮੀ ਪਾਰਟੀ ਲਈ ਆਪਾਂ ਖੂਨ ਪਸੀਨਾ ਵਹਾਇਆ ਆਮ ਆਦਮੀ ਪਾਰਟੀ ਨੂੰ ਹਰ ਕਦਰ ਬਹਾਦਰ ਦੇ ਵਿੱਚ ਪੈਰਾਂ ਸਰ ਕੀਤਾ ਉਹ ਜਿੰਨੇ ਵੀ ਸਾਰੇ ਇੱਤੇ ਟਕਸਾਲੀ ਆਪੂ ਸਾਰੇ ਤੁਸੀਂ ਬੈਠੇ ਹੋ ਮੈਂ ਤੁਹਾਡੇ ਚਾਰ ਸਾਲ ਵਿੱਚ ਆਪਾਂ ਸੀ ਛੁਗਾ ਕੇ ਮਾਤਾ ਜੀ ਦਾ ਮਹੇਤੁ ਜੀ ਦਾ ਹਰសា ਮੈਂ ਅੱਜ ਇੱਥੇ ਮੰਚ ਤੇ ਇੱਕ ਟੱਕੇ ਖੜਾ ਹੋ ਕੇ ਤੁਹਾਨੂੰ ਗੱਲ ਕਰਨਾ ਚਾਹੁੰਦਾ ਕਿਉਂਕਿ ਜਦੋਂ ਬਾਰੇ ਐ ਹੋਰ ਐ ਦੱਸਣਾ ਚਾਹੁੰਦਾ ਕਿ ਕਿ ਜੇ ਤੁਸੀਂ ਅੱਜ ਮੇਰੇ ਨਾਲ ਸਾਥ ਦੇ ਰਹੇ ਹੋ ਮੇਰੇ ਨਾਲ ਖੜੇ ਹੋ ਢੋਡਣਾ ਮੋਡਾ ਲਾ ਕੇ ਹਰ ਤਮਨੇ ਨਾਲ ਚੱਲਦੇ ਹੋ ਮੇਰੇ ਸਿਰ ਤੇ ਆਸ਼ਰਵਾਦ ਦਿੰਦੇ ਹੋ ਤਾਂ ਮੈਂ ਉਹਦੇ ਬਾਰੇ ਥੋੜਾ ਜਿਹਾ ਬਾਹਰ ਤੇ ਜਾਣਾ ਚਾਹੁੰਦਾ ਪਿੱਛੇ ਜਾਣਾ ਚਾਹੁੰਦਾ ਪਛੋਕਰ ਚੱਲਣਾ ਚਾਹੁੰਦਾ ਦੱਸਣਾ ਚਾਹੁੰਦਾ ਕਿ ਜਦੋਂ ਆਮ ਆਦਮੀ ਪਾਰਟੀ ਹੋ ਚਾਈ ਤਾ ਮੇਰੀ ਇੱਕ ਮੈਂਬਰਸ਼ਿਪ ਹੈ ਉਹ 14 ਜਨਵਰੀ 2013 ਦੀ ਹੈ। ਔਰ ਸ਼ਾਇਦ ਇੱਕ ਅੰਨੇ ਭਗਤੀ ਕਰਾਂ ਇੱਕ ਜਜ਼ਬਾਤੀ ਹੋ ਕੇ ਮਾਂ ਨੇ ਥੋੜੇ ਚ ਰੋਟੀਆਂ ਬੰਨ ਕੇ ਮੈਨੂੰ ਪਿੰਡ-ਪਿੰਡ ਤੋਰਿਆ ਜਦੋਂ ਮੈਂ ਘਰੋਂ ਜਾਂਦਾ ਸੀ ਘਲੋ ਦਾ ਤੇ ਮੈਨੂੰ ਇਹ ਨਹੀਂ ਪਤਾ ਹੁੰਦਾ ਸੀ ਮੈਂ ਕਿਹੜੇ ਬਿਠਾ ਮੇਰੀ ਮਾਂ ਨੇ ਚਾਹੇ ਚੱਕਰੀ ਦੇ ਨਾਲ ਚਾਹੇ ਚਾਲ ਦੇ ਨਾਲ ਰੋਟੀਆਂ ਬੰਨ ਕੇ ਮੇਰੇ ਸਕੂਟਰ ਦੀ ਨਿੱਕੀ ਚ ਰੱਖ ਦਿੱਤੀਆਂ ਸਤਾ ਮੈਂ ਕਿਤੇ ਦੁਕਾਨ ਤੇ ਜਾਣਾ ਚੇਨਾਈ ਦੀ ਦੁਕਾਨ ਤੇ ਜਾਣਾ ਕਰਿਆਨੇ ਦੀ ਦੁਕਾਨ ਤੇ ਜਾਣਾ ਤੇ ਉੱਥੇ ਗੱਲ ਕਰਨੀ ਕਿ ਇਹ ਕੋਈ ਇਥੇ ਆਮ ਆਦਮੀ ਪਾਰਟੀ ਦੀ ਗੱਲ ਕਰਦਾ ਹੈ ਕੋਈ ਬੰਦਾ ਝੜਸ ਵਾਲੀ ਪਾਰਟੀ ਦੀ ਗੱਲ ਕਰਦਾ ਹੈ ਤੁਮੇ ਤਕਨਾਂ ਦੇ ਜਾ ਕੇ ਬੰਦਿਆਂ ਦਾ ਪਤਾ ਕਰਦਾ ਉਹ ਅਕਾਲੀ ਦਲ ਦੀ ਸਰਕਾਰ ਸੀ ਔਰ 13 ਤੇ 14 ਵਿੱਚ ਜਦੋਂ ਪਾਰਟੀ ਲਈ ਪ੍ਰੋਫੈਸਰ ਸਾਹਿਬ ਸਿੰਘ ਕਹਿੰਦੇ ਖੜੇ ਹੋਏ ਸੀ ਉਹਨਾਂ ਗੱਲ ਦੀ ਮੈਂ ਟਾਈਮ ਦੀ ਗੱਲ ਕਰਦਾ ਪਾਰਟੀ ਦੀ ਵਿਚਾਰਧਾਰਾ ਦੇ ਨਾਲ ਤਾਂ ਮੈਂ ਉਹ ਸਮੇਂ ਉਹਦਾ ਮੰਨ ਕੇ ਦੇ ਨਾਲ ਲਿਖਦੇ ਜਿਵੇਂ ਇੱਕ ਬੰਦੇ ਨੇ ਘਰੇ ਬਾਹਰ ਹੀ ਬਾਹਰ ਜਾਣਾ ਉਹਨੇ ਦੋ ਬੁਲਾਉਣੇ ਪਿਆ ਤਿੰਨ ਬੁਲਾਉਣੇ ਤਾਂ ਇਹ ਕਰਕੇ ਮੈਂ ਆਮ ਆਦਮੀ ਪਾਰਟੀ ਦਾ ਝੋਲਾ ਫੜਨ ਵਾਲੇ ਬੰਦੇ ਖੱਡ ਪਿੰਡ ਕਲੇ ਕਰ ਲਈ ਸੀ ਪਾਏ ਪਹਚਾਣ ਚ ਉਹ ਜਦੋਂ ਗੱਲ ਹੁੰਦੀ ਹੈ ਕਿ ਅਰਪਾ

ਨਾ ਬਾਤ ਬਣਾ ਨਾ ਪਾਈ ਪੜਾ ਨਾ ਪਾਈ ਬੜਾ ਨਾ ਬਾਤ ਬੜਾ ਸਭ ਤੋਂ ਪੜਾ 50 ਰੁਪਇਆ ਪਰ ਤੁਸੀਂ ਉਹ ਕਹਣ ਨੂੰ ਕੋਲ ਜਿਹੜੀ કહਾ ਤੁਸੀਂ ਮੁੱਤਾਂ ਮਾਰੇ ਆ ਕਿਹੜਾ ਤੁਸੀਂ ਅੱਜ ਇਕੱਠੇ ਹੋ ਕੇ ਆਏ ਹੋ ਕਿਉਂਕਿ ਮੈਂ ਤਿੰਨੋਂ ਸਭ ਨੂੰ ਕਹਤਾ ਸੀ ਕਿ ਮੈਂ ਕਿਸੇ ਨੂੰ ਕੋਈ ਸੋਸ਼ਲ ਮੀਡੀਆ ਤੇ ਕਿਸੇ ਨੂੰ ਮੈਂ कोई मैसेज नहीं दिता कि आपे होना हो रहे। मैं सिर्फ आपके दो तीन बस टाली आगू क्योंकि करिएोले पे है घबराए पे है सा नहीं की होगा साजी सुनी क्या, ना सुनी जा मेरी गल होगी ਮੈਂ ਕਹਿੰਦੀ ਪਾਰਟੀ ਦਾ ਉਸਾਰਨ ਕਰਨਾ ਹੈ ਚੰਗੇ ਬੰਦਿਆਂ ਦੀ ਚੰਗੇ ਆਗੂਆਂ ਦੀ ਲੋੜ ਹੈ ਪਰ ਜਿਹੜੇ ਚੌੜਾ ਤੋਂ ਤੁਰਿਆ ਤਾਂ ਉਹਨਾਂ ਦਾ ਕੀ ਕਰਨਾ ਹੈ ਤਾਂ ਉਹਨਾਂ ਨੇ ਮੈਨੂੰ ਇਹ ਨਾਲ ਕਹੀ ਕਿ ਜਿਹੜੇ ਪਹਿਲੇ ਮੰਤਰੀ ਵਰਗਤੁਰੇ ਉਹਨਾਂ ਦੀ ਫੜ ਕੇ ਰੱਖਾਂਗੇ ਹਮੇਸ਼ਾ ਰੱਖ ਕੇ

ਔਰ ਜਿੰਨੇ ਵੀ ਪੁਰਾਣੇ ਵੰਡੀਆਂ ਆਏ ਉਹ ਜਿੰਨਾਂ ਨੇ ਪਹਿਲਾਂ ਵੀ ਪਰਮਾਤਮਾ ਦੇ ਦੁੱਖਾਂ ਸੁੱਖਾਂ ਦੇ ਵਿੱਚ ਸਾਹ ਲਿਆ ਮੈਂ ਉਸੇ ਤਰ੍ਹਾਂ ਉਸ ਸਾਹ ਨੂੰ ਬਰਕਰਾਰ ਰੱਖਦਾ ਠੀਕ ਹੈ ਸਾਡੇ ਕੋਲੇ ਸਬਸਾਤ ਦੀ ਕਮੀ ਹੋ ਸਕਦੀ ਹੈ ਤੁਸੀਂ ਘਰੇ ਆ ਬੈਠੋ ਤੁਹਾਨੂੰ ਕਦੇ ਚਾਹ ਬੈਠੇ ਨਾਲ ਬੈਸਕੋ ਨਾਲ ਮਿਲਦੇ ਹੋ ਪਰ ਮੈਂ ਆਪਦੀ ਹਾਇਸਤ ਦੇ ਮੁਤਾਬਕ

ਸੀ ਬਹੁਤ ਹੀ ਪਿਆਰ ਦੇ ਸਤਕਾਰ ਨਾਲ ਆ ਕੇ ਆ ਕੇ ਸਾਹਮਣੇ ਆਏ ਹੋ ਕਿ ਮੇਰੇ ਕੋਲ ਤੈਜੀ ਪੂੰਜੀ ਨਹੀਂ ਮੈਂ ਤੁਹਾਨੂੰ ਕੋਈ ਬਸਾਂ ਦੇ ਇੱਕ ਦਾ ਕਾਰਾ ਭੇਜਦਾ ਗੱਡਣਾ ਭੇਜਦਾ ਪਰ ਤੁਸੀਂ ਆ ਕੇ ਆ ਕੇ ਸਾਹਮਣੇ ਆਏ ਹੋ ਆਪ ਸਾਹਮਣੇ ਕਰਾ ਕੇ ਆਏ ਹੋ ਮੈਂ ਤੇ ਮੇਰਾ ਪ੍ਰਵਾਦ ਤੁਹਾ ਦਾ ਬੇਸ਼ਅ ਜੀ ਤੁਹਾਡੇ ਬੇਸ਼ਅ ਤੁਹਾਡੇ ਘੱਟ ਧਰਮ ਆਮ ਆਮੀ ਪਾਰਟੀ ਦੇ ਸੁਪਰੀਮੋ अरविंद केजरीवाल साहब संदीप पट साहब माननीय मुख्यमंत्री भगवंत मान साहब ਕਿਉਂਕਿ ਪਾਰਟੀ ਨੂੰ ਜਿਹੜੇ ਬੰਦੇ ਰੰਗ ਕਰਦੇ ਐ ਚਲਾਉਂਦੇ ਐ ਅਸੀਂ ਉਹਨਾਂ ਦੇ ਸੇਵਾਈਏ ਤੇ ਸੇਵਾਈ ਰੋਦਾ ਫਰਟ ਅਸੀਂ ਕੰਨੀ ਤਰ੍ਹਾਂ ਤੁਹਾਨੂੰ ਪਤਾ ਨਹੀਂ ਕੀ ਮੇਲਾ ਕਰਦਾ ਕੀ ਮੇਰੇ ਬਹੁਣਾ ਐ ਇਸ ਕਰਕੇ ਜਿੰਨੇ ਵੀ ਤੁਸੀਂ ਕਿਉਂਕਿ ਮੇਰੇ ਕੋਲੇ ਕੋਈ ਲਿਫਾਜ ਨਹੀਂ ਲੱਗ ਨਹੀਂ ਮੇਰੇ ਕੋਲ ਤਹਾਡੇ ਪਿਆਰ ਦੇ ਅੱਗੇ ਮੇਰੇ ਕੋਲੇ ਸ਼ਬਦ ਨਹੀਂ ਕਿਉਂਕਿ ਜਦੋਂ ਕੱਲ ਸ਼ਾਮ ਨੂੰ ਦੁਪਹਿਰ ਦੇ ਵਾਈਟ ਲੋਸਾਹ ਦਾ ਕਰਵਾਇਤੀ ਪ੍ਰੋਗਰਾਮ ਕਰੀਏ ਤਾਈ ਮੈਨੂੰ ਮਾਇ ਜੀ ਤੁਹਾਨੂੰ ਕਹਿੰਦਾ ਕਿ ਰੁਕ ਜਾਓ ਫਿਰ ਮੈਨੂੰ ਮੈਸੇਜ ਆਇਆ ਕਿ ਜੀ ਆ ਜਾਵੇ ਪ੍ਰੋਗਰਾਮ ਕਰ ਲਿਆ ਜੀ ਤਾਂ ਜਦੋਂ ਸ਼ਾਮ ਨੂੰ ਮੈਸੇਜ ਲੱਗੇ ਔਰ ਸਵੇਰ ਨੂੰ ਮੈਨੂੰ ਐਸੀ ਕੀ ਪਤਾ ਨਹੀਂ ਕਿੰਨੇ ਕਿਲੋ ਤੋਂ ਮੈਸੇਜ ਲੱਗੇ प्यारे आए हो रहे थे नहीं पार्टी ने बड़ा मान सत्कार मैं पार्टी ने जिला योजना बोर्ड का चेयरमैन लाया मैं सत्कार मिले पार्टी ने मैं कम किया ਕਿਉਂਕਿ ਇਹ ਨੂੰ ਪਹਿਲਾ ਜਿਹੜੇ ਚੇਅਰਮੈਨ ਲੱਗੇ ਰਹੇ ਦੋ ਸਾਲ ਲੱਗੇ ਸੀ ਔਰ ਪਾਰਟੀਆਂ ਦੇ ਉਹ ਉੱਚਕਤਿਆਂ ਦੇ ਬੰਦੇ ਜਿਹੜੇ ਪਹਿਲੀ ਗਿਤਾਰ ਦੇ ਬੰਦੇ ਹੁੰਦੇ ਉਹ ਲੰਘੇ ਪਹਿਲੀ ਆਮ ਆਰਥਿਕ ਪਾਰਟੀ ਦੀ ਸਰਕਾਰ ਆ ਜਿਹੜੇ ਮੁੱਖ ਸਥਿਤੀ ਦੇ ਵਿੱਚ ਇੱਕ ਨਰੇਤਾ ਮਜ਼ਦੂਰ ਦੇ ਤੋਂ ਚੇਅਰਮੈਨ ਆਇਆ ਇਹ ਤੁਹਾਡੀ ਲੋਕ ਹੈ ਧੰਨਵਾਦ ਥਿਲੋਸਾ ਆ ਤੁਹਿਆਰ ਹੈ ਪਰ ਜਿਹੜੇ ਸਾਡੇ ਆ ਬੰਦੇ ਬੈਠੇ ਆ ਜਿਹੜਿਆਂ ਹੀਰੇ ਬੈਠੇ ਆ ਟਕਸਾਲੀ ਆਪੂ ਬੈਠੇ ਆ ਇਹਨਾਂ ਦਾ ਮਾਨ ਸਤਕਾਰ ਤੁਸੀਂ ਭਾਰ ਰੱਖਣਾ ਬਈ 1% ਨਹੀਂ ਭਾਰ ਜਿਹਦੇ ਇਹਨਾਂ ਬੰਦਿਆਂ ਨੂੰ ਮਾਨ ਸਤਕਾਰ ਮਿਲ ਲੱਗਿਆ ਉਹ ਕੀ ਸੋਚੇ ਨੇ ਵੀ ਇਹਨਾਂ ਸਾਹਮਣੇ ਤੁਹਾਡੇ ਬੈਠੇ ਇੱਕ ਖੂਨ ਆ ਆਵਾਜ਼ ਪਾਰਟੀ ਦਾ ਪਤੀ ਨੇ ਆਵਾਜ਼ ਪਾਰਟੀ ਦਾ ਜਿਹਨਾਂ ਉਹਨਾਂ ਨੇ ਵਹਾ ਕੇ ਪਾਰਟੀ ਕਰੀ ਦਿੱਤੀ ਹੈ ਇਸ ਕਰਕੇ ਪਾਰਟੀ ਦਾ ਹਰ ਵਰਗਾ ਤੁਹਾਨੂੰ ਮਨਜੂਰ ਜਿੱਥੇ ਪਾਰਟੀ ਸਾਡੀ ਚੌਥੀ